ਸ਼ਲੋਕ ਮਹੱਲਾ ਪੰਜਵਾਂ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ, ਨਾਨਕ ਸਰਣ ਤੁਹਾਰੀਆ ਪੇਖੋ ਸਦਾ ਹਜੂਰ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਪੰਜ ਸੌ ਅਠਾਰਾਂ ਤੇ ਸ਼ੋਭਨੀਕ ਰਾਗ ਗੂਜਰੀ ਦੀ ਵਾਰ ਦੂਸਰੀ ਦੀ ਪੌੜੀ ਚੌਥੀ। ਅੱਜ ਆਪਾਂ ਨੂੰ ਸ਼ਲੋਕਾਂ ਸਮੇਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚੋਂ ਅੰਮ੍ਰਿਤ ਵੇਲੇ ਦਾ ਹੁਕਮ ਬਖਸ਼ਿਸ਼ ਹੋ ਰਿਹਾ ਹੈ ਕਿ ਧੰਨ ਗੁਰੂ ਨਾਨਕ ਦੇਵ ਜੀ, ਮੈਂ ਤੇਰੇ ਚਰਨਾਂ ਦੀ ਸਦਾ ਹੀ ਧੂੜ ਬਣਿਆ ਰਵਾਂ। ਧੰਨ ਗੁਰੂ ਨਾਨਕ ਦੇਵ ਜੀ, ਮੈਂ ਤੁਹਾਡੀ ਸ਼ਰਨ ਵਿੱਚ ਆ ਜਾਵਾਂ, ਮੈਂ ਤੁਹਾਨੂੰ ਸਦਾ ਆਪਣੇ ਅੰਗ ਸੰਗ ਵਸਦਿਆਂ ਦੇ ਦਰਸ਼ਨ ਕਰਦਾ ਰਹਾਂ। ਮਹੱਲਾ ਪੰਜਵਾਂ। ਪਤਤ ਪੁਨੀਤ ਅਸੰਖ ਹੋਏ, ਹਰ ਚਰਣੀ ਮਨ ਲਾਗ। ਅਠਸਠ ਤੀਰਥ ਨਾਮ ਪ੍ਰਭ, ਜਿਸ ਨਾਨਕ ਮਸਤਕ ਭਾਗ। ਧੰਨ ਗੁਰੂ ਨਾਨਕ ਦੇਵ ਜੀ, ਤੁਹਾਡੇ ਚਰਨ ਇੰਨੇ ਮਹਾਨ ਹਨ ਕਿ ਤੁਹਾਡੇ ਚਰਨਾਂ ਦੇ ਨਾਲ ਲੱਗ ਕੇ ਕਰੋੜਾਂ ਲੋਕ ਜੋ ਬਹੁਤ ਪਤਿਤ ਅਪਰਾਧੀ ਪਾਪੀ ਡਿੱਗੇ ਹੋਏ ਵੀ ਹੋਣ, ਤੁਹਾਡੇ ਨਾਲ ਲੱਗ ਕੇ ਉਹ ਤਰ ਸਕਦੇ ਹਨ, ਪਵਿੱਤਰ ਹੋ ਸਕਦੇ ਹਨ। ਹੇ ਵਾਹਿਗੁਰੂ ਜੀ, ਤੁਹਾਡਾ ਨਾਮ ਹੀ ਅਠਾਹਠ ਤੀਰਥਾਂ ਦਾ ਤੀਰਥ ਹੈ। ਜਿਹਦੇ ਮੱਥੇ ਦੇ ਚੰਗੇ ਭਾਗ ਜਾਗ ਪੈਣ, ਉਹਨਾਂ ਨੂੰ ਇਹ ਤੀਰਥ ਪ੍ਰਾਪਤ ਹੋ ਜਾਂਦਾ ਹੈ। ਪੌੜੀ। ਨਿਤ ਜਪੀਐ ਸਾਸ ਗਿਰਾਸ ਨਾਉ ਪਰਵਰਦਗਾਰ ਦਾ, ਜਿਸਨੋ ਕਰੇ ਰਹਿਮ ਤਿਸ ਨਾ ਵਿਸਾਰਦਾ। ਸਵਾਸ ਸਵਾਸ ਦੇ ਨਾਲ ਹਰ ਰੋਜ਼ ਪਰਮੇਸ਼ਰ ਦਾ ਨਾਮ ਜਪੀਏ, ਚਾਹੇ ਅਸੀਂ ਇੱਕ ਇੱਕ ਬੁਰਕੀ ਮੂੰਹ ਵਿੱਚ ਪਾਉਂਦੇ ਹਾਂ, ਉਸ ਸਮੇਂ ਵੀ ਪਰਮੇਸ਼ਰ ਦਾ ਨਾਮ ਸਿਮਰਨਾ ਚਾਹੀਦਾ ਹੈ। ਪਰ ਮਹਾਰਾਜ ਕਹਿੰਦੇ ਜਿਹਦੇ ਉੱਤੇ ਉਹਦੀ ਮਿਹਰ ਹੋ ਜਾਵੇ, ਜਿਸ ਜਿਹਦੇ ਉੱਤੇ ਉਹ ਤਰੁੱਠ ਪਵੇ, ਉਹ ਫਿਰ ਇਸ ਪਰਮੇਸ਼ਰ ਦੇ ਨਾਮ ਨੂੰ ਕਦੇ ਨਹੀਂ ਵਿਸਾਰਦਾ। ਆਪ ਉਪਾਵਣ ਹਾਰ ਆਪੇ ਹੀ ਮਾਰਦਾ। ਉਹ ਆਪ ਹੀ ਪਰਮੇਸ਼ਰ ਪੈਦਾ ਕਰਦਾ ਹੈ ਤੇ ਆਪੇ ਹੀ ਇਸ ਸ੍ਰਿਸ਼ਟੀ ਵਿੱਚੋਂ ਉਸ ਨੂੰ ਖਤਮ ਕਰ ਦਿੰਦਾ ਹੈ।
ਸਭ ਕਿਛ ਜਾਣੈ ਜਾਣ ਬੁੱਝ ਵਿਚਾਰਦਾ। ਅਸੀਂ ਜੋ ਕੁਝ ਵੀ ਕੰਮ ਕਰਦੇ ਹਾਂ, ਭਾਵੇਂ ਲੁਕ ਛਿਪ ਕੇ ਕਰਦੇ ਹਾਂ, ਪਰਮੇਸ਼ਰ ਸਾਰਿਆਂ ਦਾ ਜਾਣੂ ਹੈ। ਉਹ ਉਸ ਨੂੰ ਵੇਖਦਾ ਹੈ, ਉਸ ਨੂੰ ਸਮਝਦਾ ਹੈ ਤੇ ਉਸ ਦੇ ਵਿਚਾਰ, ਉਸ ਦੇ ਉੱਤੇ ਵਿਚਾਰ ਕਰਕੇ ਉਸ ਨੂੰ ਉਸ ਦਾ ਉਸ ਦਾ ਫਲ ਜ਼ਰੂਰ ਬਖਸ਼ ਦਿੰਦਾ ਹੈ। ਚੰਗੇ ਕੰਮ ਕਰਨ ਵਾਲਿਆਂ ਨੂੰ ਤੇ ਮਾੜਿਆਂ ਨੂੰ ਫਿਰ ਉਹ ਉਸ ਦੀ ਸਜ਼ਾ ਵੀ ਦਿੰਦਾ ਹੈ। ਅਨਕ ਰੂਪ ਖਿਨ ਮਾਹੇ ਕੁਦਰਤ ਧਾਰਦਾ। ਅਨੇਕਾਂ ਰੂਪਾਂ ਦੇ ਵਿੱਚ ਕੁਦਰਤ ਉਹਦੇ ਸਾਹਮਣੇ ਪੇਸ਼ ਹੁੰਦੀ ਹੈ, ਉਹਦੇ ਕਈ ਰੂਪ ਬਣ ਜਾਂਦੇ ਹਨ। ਜਿਸ ਨੋ ਲਾਏ ਸੱਚ ਤਿਸ ਹੈ ਉਧਾਰਦਾ। ਚੰਗੇ ਕੰਮ ਕਰਨ ਵਾਲਿਆਂ ਨੂੰ ਉਹ ਸੱਚੇ ਰਾਹ ਦੇ ਉੱਤੇ ਤੋਰਦਾ, ਸੱਚ ਨਾਲ ਜੋੜ ਲੈਂਦਾ ਹੈ ਤੇ ਉਹਦਾ ਉਧਾਰ ਕਰ ਦਿੰਦਾ ਹੈ। ਜਿਸ ਦੇ ਹੋਵੇ ਵੱਲ ਸੋ ਕਦੇ ਨਾ ਹਾਰਦਾ। ਪਰਮੇਸ਼ਰ ਜਿਸ ਦਾ ਪੱਖ ਕਰ ਲਵੇ, ਫਿਰ ਉਹ ਜੀਵਨ ਦੀ ਬਾਜੀ ਜਿੱਤ ਕੇ ਜਾਂਦਾ ਹੈ, ਉਹ ਕਦੇ ਨਹੀਂ ਹਾਰਦਾ। ਸਦਾ ਅਭਾਗ ਦੀਬਾਣ ਹੈ ਹਉ ਤਿਸ ਨਮਸਕਾਰ ਦਾ, ਹਉ ਤਿਸ ਨਮਸਕਾਰ ਦਾ। ਉਸ ਦਾ ਰਾਜ ਅਟਲ ਹੈ, ਉਹਦਾ ਖਜ਼ਾਨਾ ਵੀ ਬਹੁਤ ਵੱਡਾ ਹੈ। ਮਹਾਰਾਜ ਕਹਿੰਦੇ ਬਸ ਇੰਨਾ ਹੀ ਆ, ਉਹਨੂੰ ਸਦਾ ਨਮਸਕਾਰ ਕਰਦੇ ਰਹੋ। ਨਮਸਕਾਰ ਡੰਡੌਤ ਬੰਦਨਾ ਅਨਕ ਬਾਰ ਜਾਉ ਬਾਰੇ। ਹੇ ਵਾਹਿਗੁਰੂ ਜੀ, ਮੈਂ ਤੇਰੇ ਤੋਂ ਕੁਰਬਾਨ ਜਾਵਾਂ, ਮੈਂ ਤੇਰੇ ਤੋਂ ਸਦਕੇ ਜਾਵਾਂ, ਮੈਂ ਤੈਨੂੰ ਨਮਸਕਾਰ ਕਰਦਾ ਰਵਾਂ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ। ਬਾਣੀ ਅਗਾਧ ਬੋਧ ਹੈ, ਅਸੀਂ ਤੁੱਛ ਬੁੱਧੀ ਨਾਲ ਉਸ ਨੂੰ ਕੀ ਵਿਚਾਰ ਸਕਦੇ ਹਾਂ। ਮਹਾਰਾਜ ਕਹਿੰਦੇ ਬਸ ਉਹਨੂੰ ਨਮਸਕਾਰ ਹੀ ਕਰੋ। ਆਓ ਗੁਰੂ ਚਰਨਾਂ ਦੇ ਵਿੱਚ ਹਾਜ਼ਰੀ ਲਵਾ ਕੇ ਉਹਨੂੰ ਨਮਸਕਾਰ ਕਰੀਏ। ਵਾਹਿਗੁਰੂ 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 ਵਾਹਿਗੁਰੂ।